ਤੇ ਉਹਨਾਂ ਨਾਲ ਗੱਲ ਹੋਈ ਹੈ ਵੀ ਉਹ ਲਿਖ ਕੇ ਦੇ ਦੇਣ। ਐਮਐਲਏ ਸਾਹਿਬ ਨੇ ਕਿਹਾ ਵੀ ਜਿਵੇਂ ਤੁਸੀਂ ਮੈਨੂੰ ਲਿਖ ਕੇ ਦਿਓਗੇ, ਜਿਹੜੀਆਂ ਨਜਾਇਜ਼ ਗੱਡੀਆਂ ਇੱਥੇ ਖੜ੍ਹਦੀਆਂ, ਵੀ ਗਲੀ ਗੁਆਂਢ ਦੀ ਕੋਈ ਗੱਲ ਨਹੀਂ, ਜਿਹੜੀਆਂ ਨਜਾਇਜ਼ ਖੜ੍ਹਦੀਆਂ ਉਹ ਸਾਰੀਆਂ ਇੱਥੋਂ ਟੋ ਕਰਾਤੀਆਂ ਜਾਣਗੀਆਂ। ਐਮਐਲਏ ਸਾਹਿਬ ਨਾਲ ਗੱਲ ਹੋ ਗਈ, ਇਹ ਨਾਲ ਗਏ ਸੀ, ਇਹਨਾਂ ਸਾਹਮਣੇ ਹੋਇਆ, ਮੈਨੂੰ ਲਿਖ ਕੇ ਦੇ ਦਿਓ। ਐਮਐਲਏ ਸਾਹਿਬ ਨੇ ਕਿਹਾ ਵੀ ਜਿਹੜੀ ਵੀ ਕੋਈ ਗੱਡੀ ਨਜਾਇਜ਼ ਖੜ੍ਹੇਗੀ ਉਹ ਚੁਕਾਤੀ ਜਾਏਗੀ ਇੱਥੋਂ।
ਕਹਿਣਾ ਵੀ ਸ਼ਰਾਬ ਦੇ ਠੇਕੇ ਦੀ ਗੱਲ ਆ, ਸਾਰੀ ਰੌਲਾ ਉਹੀ ਪੈ ਰਿਹਾ ਵੀ ਇੱਥੇ ਮੰਦਿਰ ਵੀ ਆ, ਸਕੂਲ ਵੀ ਆ ਇੱਥੋਂ ਨੇੜੇ।
ਸ਼ਰਾਬ ਉਹ ਪਤਾ ਗੱਲ ਕੀ ਹੈ ਜੀ ਵੀ ਸ਼ਰਾਬ ਦਾ ਠੇਕਾ ਮਨਜ਼ੂਰੀ ਨਾਲ ਉਹਨਾਂ ਨੇ ਸਭ ਕੁਝ ਦੇਖ ਕੇ, ਸਕੂਲ ਇੱਥੋਂ ਕਾਫੀ ਦੂਰ ਹੈ ਤੇ ਉਹ ਦੇਖ ਕੇ ਹੀ ਉਹਨਾਂ ਨੇ ਖੋਲ੍ਹਿਆ, ਮਨਜ਼ੂਰੀ ਨਾਲ ਖੋਲ੍ਹਿਆ। ਉਹ ਤੁਸੀਂ ਉੱਥੋਂ ਡਿਪਾਰਟਮੈਂਟ 'ਚੋਂ ਪਤਾ ਕਰ ਸਕਦੇ ਹੋ। ਮੈਨੂੰ ਤਾਂ ਇਹਦੇ ਬਾਰੇ, ਮੈਂ ਤਾਂ ਸਿਰਫ ਜਗ੍ਹਾ ਦਿੱਤੀ, ਠੇਕੇ ਬਾਰੇ ਮੈਨੂੰ ਨਹੀਂ ਪਤਾ। ਉਹ ਤੁਸੀਂ ਡਿਪਾਰਟਮੈਂਟ 'ਚੋਂ ਪਤਾ ਕਰ ਲਓ ਵੀ ਉਹਨਾਂ ਨੇ ਆਪਣੀ ਮਨਜ਼ੂਰੀ ਮੰਜ਼ਾਰੀ ਸਭ ਲਈ ਹੈ।
ਮਹੱਲਾ ਵਾਸੀ ਕਹਿੰਦੇ ਆ, ਤੁਸੀਂ ਮਹੱਲੇ ਵਾਸੀ ਨਾਲ ਹੋ, ਮਹੱਲਾ ਵਾਸੀ ਕਹਿੰਦੇ ਨਹੀਂ ਖੋਲ੍ਹਣਾ।
ਅਸੀਂ ਉਹਨਾਂ ਦੇ ਨਾਲ ਹੀ ਹਾਂ ਮੁਹੱਲੇ ਵਾਲੇ। ਜੇ ਨਜਾਇਜ਼ ਹੋਗਾ ਮੈਂ ਆਪ ਨਹੀਂ ਖੁੱਲ੍ਹਣ ਦੇਣਾ। ਜੇ ਨਜਾਇਜ਼ ਹੋਏਗਾ ਤਾਂ ਉਹਨਾਂ ਨੇ ਖੋਲ੍ਹਣਾ ਨਹੀਂ, ਨਜਾਇਜ਼ ਹੋਏਗਾ ਮੈਂ ਹੀ ਨਹੀਂ ਖੁੱਲ੍ਹਣ ਦਊਂਗਾ।
ਹੁਣ ਲੋਕੀ ਵਿਰੋਧ ਵੀ ਕਰ ਰਹੇ ਆ, ਕਹਿ ਵੀ
ਵਿਰੋਧ ਨਾ ਜੀ ਉਹ ਗੱਡੀਆਂ ਗੁੱਡੀਆਂ ਦਾ, ਤੁਸੀਂ ਤਾਂ ਇੱਥੇ ਹੀ ਖੜ੍ਹੇ ਹੋ, ਗੱਡੀਆਂ ਗੁੱਡੀਆਂ ਦਾ ਜ਼ਿਆਦਾ ਰੌਲਾ ਹੈ, ਹੋਰ ਕੋਈ ਰੌਲਾ ਨਹੀਂ ਹੈਗਾ।
ਉਹ ਕਹਿੰਦੇ ਕੁਟੀਆ ਵੀ ਨਾਲ ਆ ਇੱਥੇ ਨਾਲ ਘਰ।
ਉਹ ਕੁਟੀਆ ਦਾ ਰਸਤਾ ਪਿਛਲੇ ਪਾਸੇ ਭਾਜੀ, ਉਹ ਛੋੜ ਮੈਨੂੰ ਪਤਾ।
ਜਿਵੇਂ ਇਲਾਕਾ ਨਿਵਾਸੀਆਂ ਨੂੰ ਵਿਰੋਧ ਕਰਦੇ ਨੇ, ਪਰੇਸ਼ਾਨੀ ਹੈ, ਤਾਂ ਤੁਸੀਂ ਇਸ ਦੇ ਨਾਲ ਹੋ, ਇਲਾਕਾ ਨਿਵਾਸੀਆਂ ਦੇ ਨਾਲ ਹੋ?
ਮੈਂ ਕਿਹਾ ਜੀ ਜੇ ਨਜਾਇਜ਼, ਹਾਂ ਨਾਲ ਹੀ ਆ, ਇਲਾਕਾ ਆਪਣਾ ਹੀ ਹੈ। ਮੈਂ ਇੱਥੇ 20 ਸਾਲ ਕੰਬਾਈਨ ਕੀਤੀ ਏ, ਮੇਰੀ ਆਪਣੀ ਰਿਹਾਇਸ਼ ਉੱਪਰ ਹੈ ਫਸਟ ਫਲੋਰ ਤੇ।
ਉੱਪਰ ਰਿਹਾਇਸ਼ ਆ ਭਾਜੀ ਸਾਡੀ, ਪਰਿਵਾਰ ਆ ਉੱਪਰ, ਅਸੀਂ ਇੱਥੇ ਹੀ ਰਹਿੰਦੇ ਆ ਜੀ ਪਰਿਵਾਰ।
ਜਿੱਦਾਂ ਲਿਆਂਦਾ ਇੱਦਾਂ ਹੀ ਬੰਦ, ਇੱਦਾਂ ਹੀ ਚੁਕਾਣਾ।
ਮੇਰੀ ਗੱਲ ਸੁਣੋ ਜੀ, ਉਹ ਕਹਿੰਦੇ ਕਿ ਸਾਰੇ ਮਹੱਲੇ ਨੂੰ ਕੋਈ ਦਿੱਕਤ ਨਹੀਂ ਆਣੀ। ਅਸੀਂ ਉਹ ਜ਼ੁਬਾਨ ਕਰਕੇ ਗਏ ਆ ਕਿ ਕੋਈ ਵੀ ਸ਼ਰਾਬੀਆਂ ਦੀ ਗੱਡੀ ਲੱਗੂਗੀ ਜਾਂ ਕੁਝ ਵੀ ਲੱਗੂਗਾ ਤਾਂ ਅਸੀਂ ਜ਼ਿੰਮੇਵਾਰ ਆ। ਮੇਰੀ ਗੱਲ ਸੁਣੋ, ਲੋਕਾਂ ਨੂੰ ਕਮਾਈ ਨਹੀਂ ਹੋ ਰਹੀ, ਗਲੀਆਂ ਗਲੀਆਂ ਦੇ ਵਿੱਚ ਫਿਰ ਖੋਲ ਦੋ ਠੇਕੇ ਤੇ ਖੋਲ ਦੋ ਸ਼ਰਾਬਾਂ, ਇੱਥੇ ਰੋਜ਼ ਲੜਾਈਆਂ ਹੋਣਗੀਆਂ ਤੇ ਕਹਿੰਦੇ ਕਿਹਦੀ ਧੀ ਭੈਣ ਇੱਥੋਂ ਦੀ ਲੰਘੂਗੀ। ਤੇ ਤੁਸੀਂ ਚੌਂਕ ਬਣਵਾਇਆ, ਤੁਸੀਂ ਕਾਉਂਸਲਰ ਰਹੇ ਹੋ, ਤੁਹਾਨੂੰ ਇੰਨਾ ਤਜਰਬਾ ਵੈ, ਤੁਸੀਂ ਸਾਰਿਆਂ ਨੂੰ ਕਹਿ ਰਹੇ ਹੋ 2 ਨੰਬਰ ਦੇ ਕੰਮ ਕਰਾਏ। ਤੁਸੀਂ ਦੱਸੋ ਤੁਸੀਂ ਹੁਣ ਕੀ ਕਰ ਰਹੇ ਹੋ? ਸਾਰਿਆਂ ਨੂੰ ਇਹ ਪਤਾ ਹੈ, ਸਾਰੇ ਜਣੇ ਇਹ ਬੋਲ ਰਹੇ ਆ ਵੀ ਇਹ ਸਾਰਾ ਦਿਨ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਨਾਲ ਰਹਿੰਦੇ ਨੇ, ਤਾਂ ਕਰਕੇ ਇਹਨਾਂ ਨੇ ਇਹ ਚੀਜ਼ ਖੋਲੀ ਹੈ, ਤਾਂ ਇਹਨਾਂ ਕਰਕੇ ਇਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹ ਕਹਿ ਰਹੇ ਆ ਕਿ ਅਸੀਂ ਖੋਲਾਂਗੇ, ਜਿਹਨੇ ਜੋ ਕਰਨਾ ਕਰ ਲਵੇ। ਬਸ।
ਅੱਛਾ, ਕੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਇਹਦੇ ਬਾਰੇ?
ਅਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਦੇਣੀ ਜੀ, ਅਸੀਂ ਨਾਰਾ ਲਾਵਾਂਗੇ।
ਸ਼ਿਕਾਇਤ ਨਹੀਂ ਦਿੱਤੀ ਸੀ, ਅਸੀਂ ਤਾਂ ਉਹਨਾਂ ਨਾਲ ਹੀ ਗੱਲ ਕਰਨ ਨੂੰ ਗਿਆ ਸੀ।
ਅਸੀਂ ਇੱਥੇ ਧਰਨਾ ਦੇਣਾ ਪੈ ਜਾਵੇ, 3 ਮਹੀਨੇ ਧਰਨਾ ਦੇਣਾ ਪੈ ਜਾਵੇ, ਅਸੀਂ ਦਵਾਂਗੇ। ਇੱਦਾਂ ਤਾਂ ਸਾਰੀ ਦੁਨੀਆ ਠੇਕੇ ਖੋਲੂਗੀ, ਦੁਨੀਆ ਲੱਖਾਂਪਤੀ ਬਣੂਗੀ, ਪਰ ਇਹ ਚੀਜ਼ਾਂ ਇਹਨਾਂ ਨੂੰ ਪੁੱਛੋ ਕਿ ਧੀਆਂ ਭੈਣਾਂ ਦੀ ਕੋਈ ਔਕਾਤ ਨਹੀਂ ਰਹੀ, ਧੀਆਂ ਭੈਣਾਂ ਲੰਘਣ ਦੀ ਕੋਈ ਔਕਾਤ ਨਹੀਂ ਰਹੀ। ਅੱਜ 3 ਮਹੀਨੇ ਹੋ ਗਏ, ਅਸੀਂ ਕਦੇ ਕਿਸੇ ਦੀਆਂ ਮਿੰਨਤਾਂ ਕਰਦੇ ਹਾਂ ਵੀ ਆਹ ਗੱਡੀਆਂ ਚੁਕਵਾ ਦਿਓ, ਸਾਡੇ ਗਾਹਕ ਨਹੀਂ ਦਿਖਦੇ।
ਪਾਰਕਿੰਗ ਵੀ ਦੇਖੋ ਆਹ ਕਿੰਨੀ ਪਾਰਕਿੰਗ ਲੱਗੀ ਆ।
ਆਹ ਲੇਡੀ ਆ, ਆਹ ਲੇਡੀ ਇਹ ਇਕੱਲੀ ਅਰਨਰ ਆ ਇਸ ਘਰ ਦੀ, ਠੀਕ ਆ, ਮੇਰੀ ਮਾਂ ਆ, ਚਾਹੇ ਆ ਨਾਲ ਸੀਮਾ ਬੁਟੀਕ ਆ, ਸਾਰੇ ਦੇਖ ਲਓ ਜਨਾਨੀਆਂ ਬਹਿੰਦੀਆਂ ਨੇ, ਕੱਲ ਨੂੰ ਇੱਥੇ ਆ ਕੇ ਨਸ਼ੇ ਪੱਤੇ ਕਰਕੇ ਡਿੱਗਿਆ ਕਰਨਗੇ, ਗੱਡੀਆਂ 'ਚੋਂ ਉਲਟ ਉਲਟ ਕੇ ਗਾਲਾਂ ਕੱਢਿਆ ਕਰਨਗੇ, ਤਾਂ ਦੱਸੋ ਕੌਣ ਜ਼ਿੰਮੇਵਾਰ ਆ? ਦੱਸੋ ਮੈਨੂੰ। ਸਾਡੇ ਬੱਚੇ, 4 ਸਾਲ ਦਾ ਮੇਰਾ ਬੇਟਾ ਆ, ਜੇ ਬਾਹਰ ਨੂੰ ਉੱਠ ਕੇ ਉਹ ਸ਼ਰਾਬੀਆਂ ਨੂੰ ਦੇਖੂਗਾ, ਸ਼ਰਾਬ ਪਾਉਂਦਿਆਂ ਜਾਂ ਜਾਂਦਿਆਂ ਆਉਂਦਿਆਂ, ਕੀ ਇੰਪੈਕਟ ਪਊਗਾ? ਕੀ ਅਸੀਂ ਅਪਬ੍ਰਿੰਗਿੰਗ ਲਿਆਈਏ ਬੱਚਿਆਂ ਦੀ? ਦੱਸੋ ਮੈਨੂੰ।
ਇਹ ਚੀਜ਼ਾਂ ਜਦੋਂ ਪਹਿਲੀਆਂ ਸਰਕਾਰਾਂ ਆਈਆਂ, ਉਦੋਂ ਤਾਂ ਇਹ ਚੀਜ਼ਾਂ ਸੀ ਨਹੀਂ। ਹੁਣ ਸ਼ਰੇਆਮ ਤਲਵਾਰਾਂ ਚੱਲ ਰਹੀਆਂ ਨੇ, ਲੜਾਈਆਂ ਹੋ ਰਹੀਆਂ ਨੇ, ਗੱਡੀਆਂ ਰੁਕ ਰਹੀਆਂ ਨੇ, ਗੱਲ ਗੱਲ ਤੇ ਮੁੰਡੇ ਲੜ ਰਹੇ ਆ, ਭਿੜ ਰਹੇ ਆ। ਦੱਸੋ ਮੈਨੂੰ, ਅਸੀਂ ਕਿੱਥੇ ਜਾਈਏ? ਆ ਤੁਸੀਂ ਮਾੜੀ ਜੀ ਕੈਮਰੇ ਦੀ ਨਜ਼ਰ ਆ ਗੱਡੀਆਂ ਵੱਲ ਮੁੜਵਾਓ। ਰੋਜ਼ ਆ ਮੇਰਾ ਭਰਾ ਆ, 16 ਸਾਲ ਦੀ ਉਮਰ ਆ, ਇਹਨੂੰ ਰੋਜ਼ ਲੋਕੀ ਧਮਕੀਆਂ ਦੇ ਕੇ ਜਾਂਦੇ ਆ ਕਿ ਇੱਥੇ ਗੱਡੀ ਇੱਥੇ ਹੀ ਲੱਗੂਗੀ, ਤੂੰ ਜੋ ਕਰਨਾ ਕਰ ਲਾ, ਅਸੀਂ ਤਾਂ ਇੱਥੇ ਹੀ ਲਾਵਾਂਗੇ ਗੱਡੀ। ਦੱਸੋ, ਜੇ ਇਹ ਚੌਂਕ ਬਣਵਾਇਆ ਗਿਆ ਆ, ਇਹ ਮੋੜ ਕੱਟਣ ਲਈ ਬਣਵਾਇਆ ਗਿਆ ਕਿ ਇੱਥੇ ਗੱਡੀਆਂ ਖੜਵਾਉਣ ਲਈ ਬਣਾਇਆ ਗਿਆ? ਜਨਕਪੁਰੀ ਕਿੱਥੇ ਆ? ਇੱਥੋਂ ਦੀ 10 ਮਿੰਟ 20 ਮਿੰਟ ਦਾ ਰਾਹ ਆ। ਲੋਕੀ ਇੱਥੇ ਆ ਕੇ ਗੱਡੀਆਂ ਲਾ ਕੇ ਜਾਂਦੇ ਆ ਆਪਣੀਆਂ ਸ਼ਰੇਆਮ, ਕਿਉਂਕਿ ਕਿਹਦੇ ਪੋਲੀਟੀਸ਼ੀਅਨ ਹੈਗੇ ਆ ਜੀ, ਫਲਾਣੇ ਹੈਗੇ ਆ ਜੀ ਸਾਰੇ। ਇੱਥੇ ਦੇਖੋ, ਗੱਡੀਆਂ ਤੇ ਨਜ਼ਰ ਮਾਰੋ। ਸਾਨੂੰ ਇਨਸਾਫ ਚਾਹੀਦਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਸਾਡੇ ਨਾਲ ਖੜੇ ਰਹਿਣ। ਮੈਂ ਸਿਰਫ ਮੁਹੱਲੇਦਾਰਾਂ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਨਾਲ ਖੜ ਕੇ ਇਸ ਚੀਜ਼ ਦਾ ਸਾਨੂੰ ਸੋਲਿਊਸ਼ਨ ਦੇਣ। ਜੇ ਸਾਰੇ ਕਹਿ ਦੇਣਗੇ ਸਹੀ ਆ, ਸਾਨੂੰ ਸਹੀ ਆ, ਕੋਈ ਗੱਲ ਨਹੀਂ।
ਤੇ ਮਸਲਾ ਜਿਹੜਾ ਉਹ ਭਖਦਾ ਹੀ ਜਾ ਰਿਹਾ। ਹੁਣ ਸ਼ਰਾਬ ਦਾ ਇੱਕ ਠੇਕਾ ਜੀ, ਠੇਕੇ ਦਾ ਇਤਰਾਜ਼ ਹੈ ਇਲਾਕਾ ਨਿਵਾਸੀਆਂ ਨੂੰ। ਜੇ ਇਲਾਕਾ ਨਿਵਾਸੀਆਂ ਨੂੰ ਇਤਰਾਜ਼ ਹੈ ਤੇ ਸਾਨੂੰ ਵੀ ਇਤਰਾਜ਼ ਹੈ ਜੀ। ਪਰ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਕਿ ਠੇਕਾ ਕਿਸ ਜਗ੍ਹਾ ਤੇ ਕਿਸ ਸਿਚੁਏਸ਼ਨ ਤੇ ਖੋਲ੍ਹਣਾ ਚਾਹੀਦਾ ਵਾ। ਠੀਕ ਹੈ, ਸਾਰੀ ਪਬਲਿਕ ਸ਼ਰਾਬ ਡਰਿੰਕ ਕਰਦੀ ਹੈ ਤੇ ਚਲੋ ਠੇਕੇ ਖੁੱਲ੍ਹਣੇ ਵੀ ਚਾਹੀਦੇ, ਪਰ ਘੱਟੋ ਘੱਟ ਇਹ ਦੇਖਣਾ ਚਾਹੀਦਾ ਨੇੜੇ ਸਕੂਲ, ਮੰਦਰ ਕੋਈ ਚੀਜ਼ ਤਾਂ ਨਹੀਂ ਹੈਗੀ। ਪਰਮਿਸ਼ਨ ਦੇਣ ਤੋਂ ਪਹਿਲਾਂ ਸਰਕਾਰ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਜੀ।
ਲੱਗਦਾ ਵੀ ਮਾਹੌਲ ਖਰਾਬ ਹੋ ਰਿਹਾ ਇਲਾਕੇ
ਬਿਲਕੁਲ ਜੀ, ਇਲਾਕੇ ਦਾ ਮਾਹੌਲ ਖਰਾਬ ਹੋ ਰਿਹਾ ਜੀ।
ਲੱਗਦਾ ਇੱਥੇ ਕਹਿੰਦੇ ਮੰਦਿਰ ਵੀ ਨੇੜੇ ਆ।
ਹਾਂਜੀ ਬਿਲਕੁਲ ਜੀ, ਆਹ ਚਾਰ ਫਰਲਾਂਗਾ ਦਾ ਇੱਕ ਮੰਦਰ ਹੈ ਜੀ, ਆਹ ਨਾਲ ਸਕੂਲ ਹੈਗਾ ਜੀ।
ਤੁਹਾਡੀ ਗੱਲਬਾਤ ਵੀ, ਬਹਿਸ ਵੀ ਹੋਈ ਹੈ ਉਹਨਾਂ ਨਾਲ?
ਨਹੀਂ, ਮੇਰੀ ਬਹਿਸ ਨਹੀਂ ਹੋਈ ਜੀ, ਸਾਡੇ ਤਾਂ ਭਰਾ ਹੀ ਹੈ ਜੀ। ਅਸੀਂ ਵੀ ਇਸ ਇਲਾਕੇ ਦੇ ਵਸਨੀਕ ਹਾਂ, ਉਹ ਵੀ ਇਸ ਇਲਾਕੇ ਦੇ ਵਸਨੀਕ ਹੈ ਜੀ। ਅਸੀਂ ਚਾਹੁੰਦੇ ਹੀ ਨਹੀਂ ਕਿ ਸਾਡੇ ਕੋਈ ਵੀ ਆਪਸੀ ਜਿਹੜੇ ਭਾਈਚਾਰਾ ਸਾਡਾ ਖਰਾਬ ਹੋਵੇ। ਅਸੀਂ ਚਾਹੁੰਦੇ ਹਾਂ ਹੱਲ ਜਿਹੜਾ ਭਾਈਚਾਰੇ ਦੇ ਵਿੱਚ ਹੀ ਹੋ ਜਾਵੇ।
ਉਹ ਸਾਰੀ ਗੱਲ ਗੋਲਮੋਲ ਕਰਕੇ ਵੀ ਇੱਥੇ ਪਾਰਕਿੰਗ ਦਾ ਰੌਲਾ ਵੀ, ਗੱਡੀਆਂ ਦਾ ਰੌਲਾ, ਠੇਕੇ ਦਾ।
ਹਾਂ, ਗੱਡੀਆਂ ਦਾ ਵੀ ਮਸਲਾ ਹੈਗਾ ਜੀ। ਜਿਹੜੀ ਗੱਡੀਆਂ ਕੋਈ ਦੁਕਾਨਦਾਰ ਜਾਂ ਆਂਢੀ ਗੁਆਂਢੀ ਖਲੋਂਦੇ, ਉਹਨਾਂ ਦੀ ਕੋਈ ਇਤਰਾਜ਼ ਨਹੀਂ। ਜਿਹੜੇ ਬਾਹਰੋਂ ਪਬਲਿਕ ਆ ਕੇ ਇੱਥੇ ਗੱਡੀਆਂ ਖਲੋਂਦੀ, ਚਾਰ ਚਾਰ ਦਿਨ ਖਲੋਤੀਆਂ ਜਾਂਦੀਆਂ, ਉਹਨਾਂ ਦਾ ਇਤਰਾਜ਼ ਹੈਗਾ ਹੀ ਹੈ ਜੀ।
ਲੱਗਦਾ ਜੀ ਸ਼ਰਾਬ ਦਾ ਠੇਕਾ ਨਹੀਂ ਖੋਲ੍ਹਣ ਦੋਗੇ ਫਿਰ?
ਦੇਖੋ ਜੀ, ਜੇ ਜਨਤਾ ਨੂੰ ਇਤਰਾਜ਼ ਹੈ ਜੀ, ਅਸੀਂ ਨਾਲ ਬੈਠੇ ਹਾਂ, ਜਦੋਂ ਤੱਕ ਬੈਠਣਗੇ ਉਹਨਾਂ ਦੇ ਨਾਲ ਪੂਰੇ ਉਹਨਾਂ ਦਾ ਸਾਥ ਦਾਂਗੇ। ਅਸੀਂ ਕਹਾਂਗੇ ਕਿ ਠੇਕਾ ਨਾ ਖੁੱਲੇ।